ਇੱਕ ਗਮ ਦੀ ਖਬਰ ਵੀ ਹੈ ਕਿ ਤੁਸੀਂ ਹੁਣੀ ਟ੍ਰੇਲਰ ਦੇਖਿਆ ਸ਼ਾਇਰ ਫਿਲਮ ਦਾ, ਸਾਡੇ Punjabi ਆਧੁਨਿਕ ਕਾਵਿ ਦੇ ਸਿਰਮੌਰ ਮੋਸਟ ਸੀਨੀਅਰ ਸ਼ਾਇਰ ਕਵੀ Surjit Patar ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਿਹੜੀ ਜਦੋਂ ਆਧੁਨਿਕ Punjabi ਕਵਿਤਾ ਦੀ ਗੱਲ ਹੋਏਗੀ ਤਾਂ Surjit Patar ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ। ਉਹਨਾਂ ਦੀ ਇੱਕ ਕਵਿਤਾ ਦੇ ਨਾਲ ਮੈਂ ਅੱਜ ਦੀ ਮਜਲਿਸ ਦਾ ਆਗਾਜ਼ ਕਰਦਾ, ਉਸ ਤੋਂ ਬਾਅਦ ਜਿਵ ਜਿਵ ਹੁਕਮ ਤਿਵੈ ਤਿਵ ਗਾ।
ਗੱਡੀ ਚੜਨ ਦੀ ਕਾਹਲ ਬੜੀ ਸੀ ਤੇ ਕੀ ਕੁਛ ਰਹਿ ਗਿਆ ਉਥੇ, ਪਲਾਂ ਛਿਣਾਂ ਵਿੱਚ ਛੱਡ ਆਏ ਆਂ ਉਹ ਜੁਗਾਂ ਯੁਗਾਂ ਦੀਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ ਉਹ ਭੁੱਲੀਆਂ ਹੋਈਆਂ ਥਾਵਾਂ। ਕਿੱਥੇ ਤਾਂ ਕਿੱਥੇ ਛੱਡ ਆਏ ਆਂ ਉਹ ਅਣ ਲਿਖੀਆਂ ਕਵਿਤਾਵਾਂ। ਆ ਕੀ ਆਉਣਾ ਜਾਣਾ ਤੇ ਕੀ ਮਸਤੀ ਸੰਗ ਤੁਰਨਾ, ਕੀ ਸ਼ਾਇਰਾਂ ਦਾ ਆਉਣਾ ਜਾਣਾ ਤੇ ਕੀ ਮਸਤੀ ਸੰਗ ਤੁਰਨਾ। ਠੁਮਕ ਠੁਮਕ ਜੇ ਨਾਲ ਨਾ ਚੱਲਣ ਓਏ ਸੱਜ ਲਿਖੀਆਂ ਕਵਿਤਾਵਾਂ।
ਠੁਮਕ ਠੁਮਕ ਜੇ ਨਾਲ ਨਾ ਚੱਲਣ, ਆ ਸੱਜ ਲਿਖੀਆਂ ਕਵਿਤਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ, ਓ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਤਾਂ ਕਿੱਥੇ ਛੱਡ ਆਏ ਆਂ ਅਣ ਲਿਖੀਆਂ ਕਵਿਤਾਵਾਂ। ਹਾਂ।